ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਮਰਹੂਮ ਦੇਵ ਥਰੀਕੇ ਵਾਲਾ ਕਲਮ ਦਾ ਅਜਿਹਾ ਮਹਾਨ ਜਾਦੂਗਰ ਸੀ, ਜਿਸ ਨੇ ਜੋ ਵੀ ਗੀਤ ਲਿਖਿਆ ਉਹ ਪੰਜਾਬੀ ਸੱਭਿਆਚਾਰ ਦਾ ਸਦੀਵੀ ਹਿੱਸਾ ਬਣ ਗਿਆ। ਉਸ ਦੇ ਗੀਤਾਂ ਦੀ ਪਟਾਰੀ ਵਿੱਚੋਂ ਕਲੀਆਂ ਦਾ ਬਾਦਸ਼ਾਹ ਕੁਲਦੀਪ ਮਾਣਕ ਅਤੇ ਜੱਟ ਜਿਉਣਾ ਮੋੜ ਫੇਮ ਸੁਰਿੰਦਰ ਛਿੰਦਾ ਆਦਿ ਅਜਿਹੇ ਕਈ ਗਾਇਕ ਅਤੇ ਕਲਾਕਾਰ ਨਿਕਲੇ, ਜਿਨ੍ਹਾਂ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਦੇ ਦਿਲਾਂ ਵਿੱਚ ਆਪਣੀ ਨਿਵੇਕਲੀ ਪਛਾਣ ਸਥਾਪਿਤ ਕੀਤੀ। ਇਹ ਵਿਚਾਰ ਸ਼੍ਰੋਮਣੀ ਲਿਖਾਰੀ ਬੋਰਡ ਰਜਿਸਟਰਡ ਦੇ ਪ੍ਰਧਾਨ ਪ੍ਰਭ ਕਿਰਨ ਸਿੰਘ ਨੇ ਸਥਾਨਕ ਪੰਜਾਬੀ ਭਵਨ ਵਿਖੇ ਉੱਘੇ ਗੀਤਕਾਰ ਦੇਵ ਥਰੀਕਿਆਂ ਵਾਲੇ ਦੇ 86ਵੇਂ ਜਨਮ ਦਿਨ ਮਨਾਉਣ ਲਈ ਰੱਖੇ ਗਏ ਇੱਕ ਸਮਾਗਮ ਦੌਰਾਨ ਪ੍ਰਗਟ ਕੀਤੇ। ਇਹ ਸਮਾਗਮ ਕੱਲ੍ਹ ਸਾਹਿਤਕ ਸੰਸਥਾ ਸਿਰਜਣ ਧਾਰਾ ਅਤੇ ਸ਼੍ਰੋਮਣੀ ਲਿਖਾਰੀ ਬੋਰਡ ਰਜਿਸਟਰਡ ਵੱਲੋਂ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ ਸਹਿਯੋਗ ਨਾਲ ਕਰਵਾਇਆ ਗਿਆ ਸੀ, ਜਿਸ ਦੀ ਸ਼ੁਰੂਆਤ ਦੇਵ ਥਰੀਕੇ ਵਾਲਾ ਉਰਫ ਹਰਦੇਵ ਦਿਲਗੀਰ ਦੀ ਤਸਵੀਰ ਤੇ ਫੁੱਲ ਮਾਲਾਵਾਂ ਅਰਪਣ ਕਰਕੇ ਕੀਤੀ ਗਈ। ਸਮਾਗਮ ਦੀ ਪ੍ਰਧਾਨਗੀ ਕਰਦਿਆਂ ਸਟੇਟ ਅਤੇ ਨੈਸ਼ਨਲ ਅਵਾਰਡੀ ਅਧਿਆਪਕਾ ਉੱਘੀ ਗਜ਼ਲਗੋ ਡਾਕਟਰ ਗੁਰਚਰਨ ਕੌਰ ਕੋਚਰ, ਪ੍ਰਧਾਨ ਸਿਰਜਣ ਧਾਰਾ, ਜੋ ਪੰਜਾਬੀ ਸਾਹਿਤ ਅਕੈਡਮੀ ਦੀ ਉਪ ਪ੍ਰਧਾਨ ਵੀ ਹਨ, ਨੇ ਕਿਹਾ ਕਿ ਦੇਵ ਸਾਹਿਬ ਨੇ ਗੀਤਕਾਰੀ ਵਿੱਚ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਹੈ ਤੇ ਉਹਨਾਂ ਦੀ ਪੰਜਾਬੀ ਮਾਂ ਬੋਲੀ ਪ੍ਰਤੀ ਸੇਵਾ ਨੂੰ ਭੁਲਾਇਆ ਨਹੀਂ ਜਾ ਸਕਦਾ, ਕਿਉਂਕਿ ਉਹ ਸੱਚਮੁੱਚ ਦੇਵ ਪੁਰਸ਼ ਸਨ ਜਿਨ੍ਹਾਂ ਕਈ ਨਵੇਂ ਉੱਭਰਦੇ ਕਲਾਕਾਰਾਂ ਦਾ ਮਾਰਗਦਰਸ਼ਨ ਕੀਤਾ। ਜਦਕਿ ਉੱਘੇ ਸਮਾਜ ਸੇਵੀ ਅਮਰਜੀਤ ਸਿੰਘ ਟਿੱਕਾ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ। ਪ੍ਰਧਾਨਗੀ ਮੰਡਲ ਵਿੱਚ ਪੰਜਾਬੀ ਸਾਹਿਤ ਅਕੈਡਮੀ ਦੇ ਸਾਬਕਾ ਪ੍ਰਧਾਨ ਪ੍ਰੋਫੈਸਰ ਰਵਿੰਦਰ ਭੱਠਲ, ਡਾਕਟਰ ਗੁਲਜ਼ਾਰ ਪੰਧੇਰ, ਡਾਕਟਰ ਗੁਰ ਇਕਬਾਲ ਸਿੰਘ ਅਤੇ ਗੀਤਕਾਰ ਅਤੇ ਸਟੇਟ ਅਵਾਰਡੀ ਸਾਹਿਤਕਾਰ ਅਮਰੀਕ ਸਿੰਘ ਤਲਵੰਡੀ ਸ਼ਾਮਲ ਸਨ। ਬੁਲਾਰਿਆਂ ਨੇ ਸਾਂਝੇ ਤੌਰ ਤੇ ਕਿਹਾ ਕਿ ਦੇਵ ਥਰੀਕੇ ਵਾਲੇ ਜਿੱਥੇ ਇੱਕ ਪਰਪੱਕ ਗੀਤਕਾਰ ਸਨ, ਉੱਥੇ ਉਹ ਇੱਕ ਵਧੀਆ ਕਹਾਣੀਕਾਰ ਵੀ ਸਨ। ਪੰਜਾਬ ਦੇ ਹਰ ਮਹਾਨ ਗਾਇਕ ਨੇ ਉਹਨਾਂ ਦੇ ਲਿਖੇ ਗੀਤ ਗਾ ਕੇ ਮਕਬੂਲੀਅਤ ਦੀਆਂ ਬੁਲੰਦੀਆਂ ਨੂੰ ਛੂਹਿਆ ਹੈ। ਉਹਨਾਂ ਨਾਲ ਬਿਤਾਏ ਪਲਾਂ ਦਾ ਵਿਸ਼ੇਸ਼ ਜ਼ਿਕਰ ਕਰਦੇ ਹੋਏ ਕਿਹਾ ਕਿ ਦੇਵ ਵਰਗਾ ਵਧੀਆ ਕਲਮਕਾਰ ਤੇ ਇਨਸਾਨ ਬਣਨਾ ਬਹੁਤ ਮੁਸ਼ਕਲ ਹੈ। ਉਹਨਾਂ ਦਾ ਲਿਖਿਆ ਹਰ ਗੀਤ ਜਦੋਂ ਵੀ ਕਿਸੇ ਕਲਾਕਾਰ ਦੀ ਆਵਾਜ਼ ਵਿੱਚ ਰਿਕਾਰਡ ਹੁੰਦਾ ਤਾਂ ਵੱਜਣ ਸਾਰ ਹੀ ਲੋਕਾਂ ਦੇ ਦਿਲਾਂ ਵਿੱਚ ਵਸ ਜਾਂਦਾ ਸੀ। ਡਾਕਟਰ ਨਿਰਮਲ ਜੌੜਾ ਨੇ ਦੇਵ ਸਾਹਿਬ ਦੇ ਜੀਵਨ ਦੀਆਂ ਯਾਦਾਂ ਦੀ ਗੱਲ ਕਰਦਿਆਂ ਕਿਹਾ ਕਿ ਦੇਵ ਸਾਹਿਬ ਦੀ ਮਿਲਾਪੜਾ ਸੁਭਾਅ ਅਤੇ ਕਲਮ ਦੀ ਵਿਲੱਖਣਤਾ ਦੀ ਜੇ ਗੱਲ ਕਰੀਏ ਤਾਂ ਬਹੁਤ ਸਮਾਂ ਲੱਗ ਜਾਵੇਗਾ। ਉੱਘੇ ਪੰਥਕ ਕਵੀ ਡਾਕਟਰ ਹਰੀ ਸਿੰਘ ਜਾਚਕ ਨੇ ਦੇਵ ਸਾਹਿਬ ਦੀ ਜੀਵਨੀ ਤੇ ਢੁਕਦੀ ਕਵਿਤਾ ਸੁਣਾ ਕੇ ਸੰਗੀਤਮਈ ਸੁਰੀਲਾ ਰੰਗ ਬੰਨ੍ਹਿਆ। ਗੀਤਕਾਰ ਜਸਵੀਰ ਸਿੰਘ ਝੱਜ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਦੇਵ ਸਾਹਿਬ ਦੇ ਲਿਖੇ ਗੀਤਾਂ ਚੋਂ ਇੱਕ ਗੀਤ ਸੁਣਾ ਕੇ ਵਧੀਆ ਮਾਹੌਲ ਸਿਰਜਿਆ।
ਉਪਰੰਤ ਹੋਏ ਕਵੀ ਅਤੇ ਗੀਤ ਦਰਬਾਰ ਵਿੱਚ ਉੱਘੇ ਕਵੀ ਤਰਲੋਚਨ ਲੋਚੀ ਨੇ ਗਜ਼ਲ ਅਤੇ ਗੀਤ ਨਾਲ ਕਵੀ ਅਤੇ ਗੀਤ ਦਰਬਾਰ ਦੀ ਸ਼ੁਰੂਆਤ ਕੀਤੀ। ਪ੍ਰਸਿੱਧ ਗਾਇਕ ਜਗਪਾਲ ਜੱਗਾ, ਗਾਇਕ ਤੇ ਕਵੀ ਸੰਪੂਰਨ ਸਨਮ, ਪਰਮਿੰਦਰ ਅਲਬੇਲਾ, ਸੰਧੇ ਸੁਖਬੀਰ, ਸੁਖਬੀਰ ਭੁੱਲਰ ਮਜੀਠੀਆ, ਦਲਬੀਰ ਕਲੇਰ, ਬਲਜੀਤ ਸਿੰਘ ਬਾਗੀ ਟੂਸੇ, ਪੰਮੀ ਹਬੀਬ, ਸੂਫੀ ਗਾਇਕਾ ਸੁਰਿੰਦਰ ਕੌਰ ਬਾੜਾ ਸਰਹੱਦ, ਕਵਿੱਤਰੀ ਸਿਮਰਨ ਧੁੱਗਾ, ਅਮਰ ਇੰਦਰਜੀਤ ਕੌਰ ਲੋਟੇ, ਗੁਰਮੀਤ ਕੌਰ ਬਜੀਦਪੁਰ, ਪ੍ਰਿੰਸੀਪਲ ਮਹਿੰਦਰ ਕੌਰ ਗਰੇਵਾਲ, ਕਹਾਣੀਕਾਰ ਸੁਰਿੰਦਰ ਦੀਪ ਅਤੇ ਸਵਰਗੀ ਸਰਬਜੀਤ ਸਿੰਘ ਬਿਰਦੀ ਦਾ ਪਰਿਵਾਰ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਸਭਨਾਂ ਨੇ ਕੁਝ ਸਾਹਿਤਕ ਗੀਤਾਂ ਤੇ ਕਵਿਤਾਵਾਂ ਨਾਲ ਭਰਪੂਰ ਹਾਜ਼ਰੀ ਲਗਵਾਈ। ਇਸ ਮੌਕੇ ਤੇ ਸਤਨਾਮ ਸਿੰਘ ਗਹਿਲੇ, ਬਾਪੂ ਬਲਕੌਰ ਸਿੰਘ, ਸਾਹਿਤਕਾਰ ਅਤੇ ਸੇਵਾ ਮੁਕਤ ਕਮਾਂਡੈਂਟ ਭੁਪਿੰਦਰ ਸਿੰਘ ਚੌਂਕੀਮਾਨ, ਚੇਤਨਾ ਪ੍ਰਕਾਸ਼ਨ ਤੋਂ ਸਤੀਸ਼ ਗੁਲਾਟੀ ਅਤੇ ਦੀਪ ਜਗਦੀਪ ਵੀ ਹਾਜ਼ਰ ਸਨ। ਅੰਤ ਵਿੱਚ ਡਾਕਟਰ ਗੁਰਚਰਨ ਕੌਰ ਕੋਚਰ ਨੇ ਆਏ ਸਭਨਾਂ ਦਾ ਧੰਨਵਾਦ ਕੀਤਾ।